ਆਪਾਂ ਪਹੁੰਚੇ ਹਾਂ ਜੀ ਕਾਲੇਕੇ ਦੇ ਮੇਲੇ ਤੇ ਬੱਕਰੀਆਂ ਦੇ ਤੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ, ਇਹ ਆਥਣ ਦਾ ਮੇਲਾ ਗਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਦਿਓ। YouTube channel ਆਪਣਾ ਹੈਗਾ ਜੀ JATT LIFE ਛਿਹੱਤਰ ਤੇ ਦੋ ਚੈਨਲ ਚੱਲ ਰਿਹਾ ਜੀ ਆਪਣਾ ਇਸ ਟਾਈਮ, ਇੱਕ ਫਾਰਮਰ ਪੀਬੀ ਉੱਨੀ YouTube। ਦੇਖੋ ਜੀ, ਮੇਲਾ ਬਹੁਤ ਜ਼ਿਆਦਾ ਭਰਿਆ ਸੀ ਬਾਈ ਜੀ, ਹੁਣ ਆਥਣ ਹੋ ਗਿਆ ਜੀ। ਕੁਛ ਗੱਡੀਆਂ ਭਰ ਭਰ ਕੇ ਭਰਾ ਆਪਣੇ ਬਾਗੇ ਬੱਕਰੀਆਂ ਵਾਲੇ ਤੇ ਚੌਂਕੀ ਭਰ ਗਏ ਬਾਈ ਆਪਦੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖੋ ਬਾਈ, ਸਾਰੀ ਦੇਖਿਓ। ਬਹੁਤ ਜ਼ਿਆਦਾ ਮੇਲਾ ਭਰਿਆ ਸੀ ਜੀ, ਤੁਸੀਂ ਦੇਖ ਸਕਦੇ ਹੋ ਆਪ ਹੀ। ਦੇਖੋ ਜੀ, ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ, ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਆ ਜਾਓ ਜੀ, ਤੁਹਾਨੂੰ ਦਿਖਾਈਏ ਵੀਡੀਓ ਮੇਲਾ ਕਾਲੇਕੇ ਜੀ। ਆਥਣ ਵਾਲੀ ਵੀਡੀਓ ਹੈ ਬਾਈ, ਇਹ ਆਥਣ ਵਾਲੀ ਵੀਡੀਓ ਹੈ। ਤੁਸੀਂ ਦੇਖ ਸਕੋਗੇ ਵੀ ਕਿੰਨਾ ਕੁ ਮਾਲ ਰਹਿ ਗਿਆ ਤੇ ਕਿੰਨਾ ਕੁ ਵਗ ਗਿਆ। ਬੱਚੇ ਦੇਖੋ ਤੁਸੀਂ। ਕਿੰਨਵੀਂ ਚ ਪੜ੍ਹਦੇ ਹੋ ਓਏ? ਕਿੰਨਵੀਂ ਚ ਪੜ੍ਹਦੇ ਹੋ?
ਮੈਂ ਪੰਜਵੀਂ ਚ ਜੀ।
ਤੂੰ ਕਿੰਨਵੀਂ ਚ ਪੜ੍ਹਦਾ?
ਮੈਂ ਸੱਤਵੀਂ ਚ।
ਤੂੰ ਕਿੰਨਵੀਂ ਚ ਪੜ੍ਹਦੇ ਹੋ ਕਿਤੇ?
ਦੂਜੀ ਚ।
ਦੂਜੀ ਚ।
ਆਹ ਜੀ ਸੱਤਵੀਂ ਚ ਪੜਦਾ ਜੀ।
ਤੇ ਅੱਜ ਸਕੂਲ ਨਹੀਂ ਗਏ?
ਪੂਰਾ ਛੁੱਟੀ ਹੋ ਗਈ ਜੀ, ਪੇਪਰ ਹੋ ਗਏ।
ਪੇਪਰ ਹੋ ਗਏ?
ਹਾਂਜੀ।
ਵਧੀਆ ਵਧੀਆ ਪੇਪਰ ਹੋਇਆ?
ਹਾਂਜੀ।
ਅੱਜ ਫਿਰ ਮੇਲੇ ਤੇ ਆ ਗਏ?
ਹਾਂਜੀ।
ਮੇਲਾ ਦੇਖਣ ਬੱਕਰੀਆਂ ਦਾ।
ਹਾਂਜੀ।
ਆਹ ਬੱਕਰਾ ਦੇਖੋ ਜੀ, ਬਹੁਤ ਟੌਪ ਦਾ ਬੱਕਰਾ ਦੇਖੋ। ਬੱਚੇ ਖੁਸ਼ ਆ ਬਈ। ਕਰ ਦੋ ਸ਼ੇਅਰ ਦੱਬ ਕੇ। ਭੇਡਾਂ ਹੀ ਭੇਡਾਂ, ਬੱਕਰੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਜੀ ਮੇਲੇ ਦੇ ਵਿੱਚ। ਲਓ ਜੀ, ਭੇਡਾਂ ਹੀ ਭੇਡਾਂ ਪਹੁੰਚ ਚੁੱਕੀਆਂ। ਪੂਰੇ ਸੋਹਣੇ ਸੋਹਣੇ ਫੁੱਲ ਲਾਏ ਹੋਏ ਤੁਸੀਂ ਦੇਖ ਸਕਦੇ ਹੋ ਭੇਡਾਂ ਦੇ। ਵੀਡੀਓ ਦੇ ਵਿੱਚ ਦੇਖੋ ਜੀ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਪਲੀਜ਼ ਜਲਦੀ ਜਲਦੀ। ਦੇਖ ਸਕਦੇ ਹੋ ਭੇਡਾਂ ਬੱਕਰੀਆਂ ਤੁਸੀਂ ਦੇਖੋ ਜੀ, ਆਨੰਦ ਆਉਂਦਾ ਬਾਈ, ਆਨੰਦ। ਮੇਲਾ ਬਾਈ ਅੱਜ ਦਾ ਦਿਨ ਹੀ ਰਹਿ ਗਿਆ, ਮੇਲਾ ਅੱਜ ਦਾ ਦਿਨ ਹੀ ਰਹਿ ਗਿਆ। ਇਸ ਤੋਂ ਬਾਅਦ ਮੇਲਾ ਬਸ ਜਾਈ ਤੁਰਿਆ ਜਾਂਦਾ। ਅੱਗੇ ਚੱਲਦੇ ਹਾਂ ਜੀ, ਹੁਣ ਅੱਗੇ ਚੱਲਦੇ ਹਾਂ ਜੀ, ਅੱਗੇ ਵੀਡੀਓ ਦਿਖਾਉਣੇ ਤੁਹਾਨੂੰ। ਹੋਰ ਬੱਕਰੀਆਂ ਬਹੁਤ ਜ਼ਿਆਦਾ ਆਈਆਂ ਹੋਈਆਂ। ਦੇਖੋ ਜੀ, ਕਾਲੀਆਂ ਬੱਕਰੀਆਂ, ਕਿਆ ਬਾਤ, ਕਿਆ ਬਾਤ ਹੈ ਜੀ। ਬੱਕਰੀਆਂ ਦੇਖੋ ਪੂਰੇ ਟੌਪ ਦੀਆਂ, ਸਾਰਿਆਂ ਦੇ ਵਧੀਆ ਝੋਲੇ ਆ। ਦੇਖੋ ਜੀ ਵੀਡੀਓ, ਬੱਕਰੇ ਦੇਖੋ, ਦੇਖ ਸਕਦੇ ਹੋ ਵੀਡੀਓ ਬਾਈ, ਦੱਬ ਕੇ ਸ਼ੇਅਰ ਕਰ ਦਿਓ। ਮੇਲਾ ਕਾਲੇਕੇ, ਜੈ ਮਾਤਾ ਦੀ। ਦੇਖੋ ਜੀ, ਦੇਖੋ ਜੀ ਮੇਲਾ ਬਹੁਤ, ਮੇਲੇ ਤੋਂ ਬਾਈ ਵਗ ਗਿਆ ਮਾਲ, ਬਹੁਤ ਜ਼ਿਆਦਾ ਮਾਲ ਆਇਆ ਸੀ ਅੱਜ ਤਾਂ। ਦੇਖ ਸਕਦੇ ਹੋ ਬੱਕਰੀਆਂ ਬੱਕਰੇ, ਆਥਣ ਦਾ ਮੌਕਾ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਕਿਹੜੇ ਪਿੰਡੋਂ ਆਏ ਬਾਈ?
ਬੱਧਨੀ ਕਲਾਂ ਜੀ।
ਬੱਧਨੀ ਕਲਾਂ ਤੋਂ ਆਏ ਬਾਈ, ਬੱਧਨੀ ਕਲਾਂ ਤੋਂ। ਅੱਜ ਆਏ ਸੀ ਕੱਲ ਬਾਈ?
ਅੱਜ ਆਈ ਸੀ।
ਅੱਜ ਆਏ ਸੀ।
ਦਸ ਵਜੇ।
ਠੀਕ ਆ, ਵਧੀਆ ਲੱਗਿਆ ਮੇਲਾ ਬਾਈ?
ਹਾਂਜੀ, ਵਧੀਆ।
ਠੀਕ ਹੈ। ਕਿੰਨੀਆਂ ਬੱਕਰੀਆਂ ਲੈ ਕੇ ਆਏ ਸੀ ਬਾਈ?
ਬਾਰਾਂ ਜੀ।
ਬਾਰਾਂ। ਤੂੰ ਵਿਕਿਆ ਬਾਈ ਮਾਲ ਮਾਲ ਮੋਟਾ?
ਉਹਦੇ ਚ ਪੰਜ ਵਿਕੀਆਂ।
ਪੰਜ ਵਿਕ ਗਿਆ, ਚੱਲ ਵਧੀਆ ਹੋ ਗਿਆ ਯਾਰ। ਲਓ ਬਾਈ, ਬੱਧਨੀ ਕਲਾਂ ਤੋਂ ਆ ਬਾਈ ਇਹ। ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ। ਕੁਛ ਬੱਕਰੀਆਂ ਖੜੀਆਂ ਨੇ, ਬੱਕਰੀਆਂ ਕੁਛ ਆ ਖੜੀਆਂ ਨੇ। ਦੇਖੀ ਜਾਊ ਜੀ ਮੰਡੀ ਤੇ ਚਾਹ ਬਾਈਆਂ ਦੀ ਹੱਥ ਨਾਲ ਹੀ ਫੇਰ ਧਰ ਲਈ। ਦੇਖ ਸਕਦੇ ਹੋ ਜੀ ਬੱਕਰੀ ਮੇਲਾ ਲੌ ਬੱਕਰੀ ਮੇਲਾ ਕਾਲੇਕੇ ਜੀ। ਦੇਖੋ ਜੀ ਬੱਕਰੀ ਦਾ ਦ੍ਰਿਸ਼, ਬੱਕਰੀ ਮੰਡੀ ਦਾ ਦ੍ਰਿਸ਼। ਮੰਡੀ ਹੈ ਜੀ ਇਹ, ਮੰਡੀ ਦੇ ਵਿੱਚ ਮੇਲਾ ਲੱਗਿਆ ਹੋਇਆ। ਦੇਖ ਸਕਦੇ ਹੋ ਪੀਲਾ ਪੀਲਾ ਰੰਗ ਚੜਿਆ ਪਿਆ। ਦੇਖ ਸਕਦੇ ਹੋ ਜੀ ਸਾਈ ਆ ਗਈ ਤੇ ਉਸ ਮਾਲ ਵਿੱਚ ਵਿਕੀ ਵੀ ਜਾਂਦਾ ਬਾਈ, ਤੁਸੀਂ ਦੇਖ ਸਕਦੇ ਹੋ। ਵੀਡੀਓ ਬਾਈ ਸ਼ੇਅਰ ਕਰ ਦਿਓ ਦੱਬ ਕੇ। ਬੱਕਰੀਆਂ ਤੁਸੀਂ ਦੇਖ ਸਕਦੇ ਹੋ ਪੂਰਾ ਟੌਪ ਦੀਆਂ ਬੱਕਰੀਆਂ, ਪੂਰਾ ਟੌਪ ਦੀਆਂ ਬਾਈ। ਵੀਡੀਓ ਦੇ ਵਿੱਚ ਚਾਦਰੇ ਚੂਦਰੇ ਛੱਡਿਆ ਬਾਈਆਂ ਦੇ, ਦੇਖ ਸਕਦੇ ਹੋ। ਕਿਆ ਬਾਤ ਆ। ਕਿਹੜਾ ਪਿੰਡ ਆ ਬਾਈ? ਹਾਂ, ਮਲੇਰਕੋਟਲੇ ਕੋਲੇ ਕਿਹੜਾ ਪਿੰਡ ਆ? ਚੰਗਾਲੀ, ਸਧੈਣ, ਸਧੈਣ ਲਾਲਾ ਸਧੈਣ। ਠੀਕ ਹੈ, ਸਧੈਣ, ਸਧੈਣ ਪਿੰਡ ਆ ਬਾਈਆਂ ਦਾ, ਸਧੈਣ ਪਿੰਡ। ਸਧੈਣ ਪਿੰਡ ਤੋਂ ਪਹੁੰਚੇ ਆ। ਕਦੋਂ ਆਏ ਸੀ ਬਾਈ?
ਅਸੀਂ ਸਵੇਰੇ ਆਈ ਬਾਈ।
ਸਵੇਰੋਂ ਆਏ ਸੀ, ਠੀਕ ਹੈ। ਮਾਲ ਵੇਚਿਆ ਕੁਛ ਕਿ ਨਹੀਂ?
ਹਾਂ, ਵੇਚੀ ਗਈਆਂ, ਵਿੱਚ ਰੱਖੀਆਂ ਵੀਰੇ, ਵੇਚਣੀਆਂ ਉਹ ਆਪਾਂ ਦੇਣੀਆਂ ਨੇ।
ਠੀਕ ਹੈ ਬਾਈ। ਤੇ ਕਿੰਨੀਆਂ ਬੱਕਰੀਆਂ ਆਪਣੇ ਕੋਲ ਬਾਈ?
ਮੇਰੇ ਕੋਲ ਸੱਠ ਨੇ ਬਾਈ।
ਸੱਠ ਨੇ। ਵਧੀਆ ਕਿੱਦਾਂ ਚੱਲਦਾ ਕੰਮ? ਕਿਰਪਾ ਹੀ ਚਾਹੀਦੀ।
ਮਿਹਨਤ ਕਰਾਂਗੇ ਹਾਂ।
ਹਾਂ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਨਾ।
ਨਾ ਵੀਰੇ ਨਾ, ਇਹ ਮਿਹਨਤ ਕਰਨੀ ਹੈ ਕੱਲ।
ਠੀਕ ਹੈ। ਹਾਂ, ਮਿਹਨਤ ਕਰੋ ਤੇ ਖਾਓ ਕਿ ਨਹੀਂ ਜੀ। ਵਾਲਿਆਂ ਨੂੰ ਚੰਗੇ ਨਹੀਂ, ਵਾਲਿਆਂ ਨੂੰ ਮਾੜੇ ਨਹੀਂ ਨਾ।
ਮਾੜੇ ਨਹੀਂ, ਬਸ ਗੱਲ ਮਿਹਨਤ ਕਰਾਂਗੇ ਸਾਰਾ ਕੁਝ ਹੀ ਆ।
ਹਾਂ, ਵੀਡੀਓ ਸ਼ੇਅਰ ਕਰ ਦਿਓ ਜੀ ਦੱਬ ਕੇ। ਆਪਣਾ YouTube channel Jatt life ਛਿਹੱਤਰ ਬਾਈ।
ਠੀਕ ਹੈ ਜੀ, ਮੈਂ ਵੀ ਤੁਹਾਨੂੰ ਦੱਸਤਾ।
ਦੇਖੋ ਬਾਈ, ਇੱਧਰ ਵੀ ਦੇਖੋ।
ਮੈਂ ਤਾਂ ਪਕੜਾ ਵੇਚਣੀਆਂ ਨਿਆਣੀਆਂ, ਉਹਨਾਂ ਨੇ ਕਿਹੜਾ ਕੱਦ ਕਰਨਾ ਗਾ।
ਉਹ ਬੋਲੇ ਨੇ ਕੀਤਾ ਤੈਨੂੰ ਮੈਂ। ਦੇਖੋ ਜੀ।
ਅੱਗੇ ਨੇ ਕਹਾ ਵਧਣਾ ਗਾ। ਆ ਕੀ ਮੇਮਣਾ ਉਹ ਪਾਛਾ ਪਹਿਲੇ ਨਹੀਂ ਕਰੂਗੀ, ਨਹੀਂ ਕਰਦੀ।
ਹਲੋ, ਪੰਦਰਾਂ ਹਜ਼ਾਰ ਦੀ ਲੈ ਲੈ। ਉਹ ਬਾਦਸ਼ਾਹ ਹੁਣ ਕਾਹਨੂੰ ਥੱਲੇ ਤੋਂ ਪੰਦਰਾਂ ਹਜ਼ਾਰ ਰੁਪਇਆ ਕਹਿੰਦਾ। ਕਿਹੜਾ ਪਿੰਡ ਹੈ ਜੀ ਆਪਣਾ? ਸਧੈਣ ਮਲੇਰਕੋਟਲਾ। ਠੀਕ ਹੈ ਜੀ, ਸਧੈਣ ਮਲੇਰਕੋਟਲਾ ਬਾਈ, ਸਧੈਣ ਮਲੇਰਕੋਟਲੇ ਵਾਲੇ ਬਾਈ ਨੇ ਇਹ। ਦੇਖੋ ਬਾਈ, ਇੱਧਰ ਬੈਠੇ ਬਾਈ ਪੂਰਾ ਟੌਪਰ। ਹੁਣ ਤਾਂ ਘਟ ਗਿਆ ਮੇਲਾ ਤੜਕੇ ਨੂੰ ਹਨਾ। ਕਿਹੜਾ ਪਿੰਡ ਆ ਬਾਈਆਂ ਦਾ? ਕਲਿਆਣ। ਕਲਿਆਣ ਜਿੱਥੇ ਉਹ ਮੇਲਾ ਲੱਗਦਾ ਹੁੰਦਾ ਐਤਕੀ ਹੁਣ ਮੇਲਾ ਲੱਗਿਆ ਜੀ ਪਿੱਛੇ ਜੇ। ਠੀਕ ਹੈ ਜੀ। ਦੇਖੋ ਬਾਈ, ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, ਬੱਕਰੀਆਂ ਨੇ ਕੋਈ ਟੌਪ ਦੀਆਂ। ਮੇਲਾ ਕਾਲੇ ਕੇ ਜੀ। ਦੇਖੋ ਜੀ, ਇਧਰ ਬੱਕਰਾ ਦੇਖੋ ਬਈ, ਲਈ ਜਾਂਦੇ ਬੱਚੇ ਪੂਰਾ ਟੌਪ ਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। JATT LIFE ਛਿਹੱਤਰ ਦੇਖੋ, ਕਿਆ ਬਾਤ ਹੈ। ਮੇਲੇ ਤੇ ਬਹੁਤ ਕੁਛ ਆਇਆ ਹੋਇਆ ਵੀ ਇਸ ਟਾਈਮ। ਦੇਖ, ਮੇਲਾ ਮੇਲਾ ਮੇਲਾ, ਪੂਰਾ ਵਧੀਆ ਮੇਲਾ ਬਈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਦੇਖ ਸਕਦੇ ਹੋ ਜੀ ਮੇਲਾ ਕਾਲੇ ਕਹਿੰਦਾ ਮੇਲਾ ਜੀ। ਦੇਖ ਸਕਦੇ ਹੋ ਵੀਡੀਓ। ਦੇਖੋ ਜੀ, ਬੱਕਰੇ ਬੱਕਰੀਆਂ, ਭੇਡਾਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਹੋਈ ਆ ਬੱਕਰੀਆਂ ਦੀ, ਬੱਕਰਿਆਂ ਦੀ। ਇੱਕ ਇੱਕ ਲੱਖ ਸੱਤ ਹਜ਼ਾਰ ਦਾ ਵਿਕਿਆ, ਇੱਕ ਪਚਾਸੀ ਹਜ਼ਾਰ ਦਾ ਵਿਕਿਆ ਤੇ ਇੱਕ ਦੋ ਲੱਖ ਦਾ ਵਿਕਿਆ ਜੀ ਬੱਕਰਾ। ਕਾਲੇ ਕਹਿੰਦਾ ਮੇਲਾ ਦੇਖੋ, ਭੇਡਾਂ ਹੀ ਭੇਡਾਂ। ਤੁਸੀਂ ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਆਥਣ ਦਾ ਟਾਈਮ ਹੈ ਜੀ, ਇੱਕੀ ਤਰੀਕ ਹੈ। ਬਾਈ ਹੋਰੀ ਹੁਣ ਬਸ ਜਾਣਗੇ, ਥੋੜਾ ਜਿਹਾ ਟਾਈਮ ਹੀ ਲੱਗੂਗਾ ਤੇ ਗੱਡੀਆਂ ਜਾਈ ਵੀ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖ ਸਕਦੇ ਹੋ ਬਾਈ ਵੀਡੀਓ, ਬਹੁਤ ਵਧੀਆ ਮਾਲ ਆਇਆ ਹੋਇਆ, ਨਿੱਕੇ ਨਿੱਕੇ ਬੱਚੇ ਦੇਖੋ ਬਾਈ ਜੀ। ਕਿਵੇਂ ਮੁੰਡਿਆ, ਠੀਕ ਆ?
ਵਧੀਆ ਬਾਈ ਜੀ।
ਦੇਖੀ ਪੁੱਤ ਇੱਧਰ ਮਾੜਾ ਜਿਹਾ। ਕਾਇ ਦੰਦਾ ਬੱਕਰੀ ਆਪਣੀ ਇਹ?
ਛੇ ਹੋ ਗਈ।
ਛੇ ਦੰਦ ਆ। ਸੂਈ ਵੀ ਆ? ਕਾਇ ਕਾਇ ਮੇਮਣੇ ਦਿੱਤੇ ਬਾਈ? ਦੋ ਬੱਚੇ। ਦੋ ਇਹ ਦੋ ਬੱਚੇ ਦਿੱਤੇ ਬਾਈ ਕਹਿੰਦਾ। ਬੱਕਰੀ ਵਧੀਆ ਤੇਰੀ। ਕਿਹੜਾ ਪਿੰਡ ਹੈਗਾ?
ਮੰਡੇਰ ਕਲਾਂ।
ਮੰਡੇਰ ਕਲਾਂ ਜੀ।
ਮੰਡੇਰਾ ਹੀ, ਮੰਡੇਰ ਕਲਾਂ ਤੋਂ ਬਾਈ।
ਹੂੰ।
ਬੱਕਰੀ ਵਧੀਆ ਬਾਈ, ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਬੱਕਰੀ ਪੂਰੀ ਘੈਂਟ ਹੈ। ਆਪਣਾ ਚੈਨਲ ਸਬਸਕ੍ਰਾਈਬ। ਬੱਚੇ ਦੇਖੋ ਕਿੰਨੇ ਅੱਛੇ ਹੈ, ਕਿਆ ਬਾਤਾਂ ਨੇ। ਦੇਖੋ ਜੀ ਵੀਡੀਓ ਦੇਖੋ। ਇਹ ਹੱਥ ਵਾਲੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਦੀ ਰਿਪੋਰਟ ਹੈ ਜੀ। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।